ਅੱਜ ਬਾਈ ਕੋਲੇ ਰਾਪੁਰ ਮਾਖਾ, ਜ਼ਿਲ੍ਹਾ ਮਾਨਸਾ ਚ ਆਏ ਆ। ਬਾਈ ਨਾ ਭਾਰ ਦੀ ਦਵਾਈ ਦਿੰਦਾ। ਆਹ ਦੇਖੋ, ਇਹ ਗਾਹਕਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਵੀਰੇ, ਜਿਹੜੇ ਦਵਾਈ ਲੈਣ ਆਉਂਦੇ ਆ, ਜਿਨ੍ਹਾਂ ਨੂੰ ਰਿਜ਼ਲਟ ਮਿਲੇ ਹੋਏ ਆ। ਤੂੰ ਬਾਈ ਭਾਰ ਦੀ ਦਵਾਈ ਪਹਿਲਾਂ ਲੈ ਕੇ ਗਿਆ ਇੱਥੋਂ ਮੱਝ ਦੇ, ਹਨਾ?
ਤਿੰਨ ਵਾਰ ਲੈ ਗਿਆ।
ਆਇਓ ਵੀਰੇ ਨਾਲ, ਤੇ ਤੁਹਾਨੂੰ ਕਿਹਨੇ ਦੱਸਿਆ ਸੀਗਾ ਤੇ ਕੀ ਰਿਜ਼ਲਟ ਮਿਲਿਆ, ਆਪਾਂ ਬਾਈ ਨਾਲ ਵੀ ਗੱਲਬਾਤ ਕਰਦੇ ਆਂ। ਆਹ ਭਰਾ ਲੈ ਕੇ ਆਇਆ ਨਾਲ, ਤੇ ਕੁਝ ਭਰਾ ਇੱਥੇ ਦਵਾਈ ਲੈਣ ਆਏ ਹੋਏ ਵੀ ਆ। ਤੇ ਬਾਕੀ ਆਪਾਂ ਬਾਈ ਕਾਲੇ ਨਾਲ ਵੀ ਗੱਲ ਕਰਾ ਦਿੰਨੇ ਆ, ਕਿਵੇਂ ਦਵਾਈ ਦੇਣੀ ਆ, ਕਿੰਨੀ ਕੁ ਗਾਰੰਟੀ ਆ। ਆਹ ਭਰਾ ਹੈਗਾ। ਤੁਸੀਂ ਬਾਈ ਜੀ ਦਵਾਈ ਲੈ ਕੇ ਗਏ ਸੀਗੇ?
ਹਾਂਜੀ ਵੀਰੇ, ਤਿੰਨ ਵਾਰ ਲੈ ਗਿਆ।
ਇਹ ਤੋਂ ਪਹਿਲਾਂ ਤਿੰਨ ਵਾਰੀ ਲੈ ਗਏ। ਕੀ ਰਿਜ਼ਲਟ ਮਿਲਿਆ ਵੀਰੇ ਤੁਹਾਨੂੰ ਦਵਾਈ ਦਾ?
ਵੀਰੇ, ਆਪਾਂ ਨੂੰ ਤਿੰਨ ਪਸ਼ੂਆਂ ਦੇ ਤਿੰਨੇ ਵਾਰੀ ਵਰਤਿਆ, ਤਿੰਨੇ 100% ਰਿਜ਼ਲਟ ਮਿਲਿਆ।
ਅੱਛਾ ਅੱਛਾ।
ਹਾਂਜੀ।
ਕਿਹੜੇ ਪਿੰਡੋਂ ਆਇਆ ਬਈ ਤੂੰ?
ਮੇਰਾ ਪਿੰਡ ਬਾਈ ਕੋਟਲਾ ਲੇਹਲ।
ਕਿਹੜੇ ਪਿੰਡ ਤੋਂ ਆਏ ਸੀ ਵੀਰੇ ਤੁਸੀਂ ਦਵਾਈ ਲੈਣ?
ਕੋਟਲਾ ਲੇਹਲ ਵੀਰੇ, ਲੇਹਲ।
ਕੋਟਲਾ ਲੇਹਲ। ਤੁਹਾਨੂੰ ਕਿਹਨੇ ਦੱਸ ਪਾਈ ਤੇ ਉਹਨਾਂ ਨੇ ਵੀ ਰਿਜ਼ਲਟ ਜੁਲਟ ਦੇਖੇ ਸੀ?
ਹਾਂ ਵੀਰੇ, ਮੇਰੇ ਪਿੰਡ ਦਾ ਹੀ ਆ ਮੁੰਡਾ।
ਅੱਛਾ।
ਮਿੱਤਰ, ਉਹਨੇ ਦੱਸਿਆ ਸੀ।
ਠੀਕ ਆ, ਠੀਕ ਆ ਵੀਰੇ। ਹੁਣ ਤੁਹਾਡੀ ਮੈਂ ਗੱਲ ਨਾ ਭਰਾ ਨਾਲ ਕਰਾਉਣਾ, ਜਿਹੜੇ ਇਹ ਦਵਾਈ ਬਣਾਉਂਦੇ ਆ। ਕਿੰਨੇ ਕੁ ਪੈਸਿਆਂ ਦੀ ਦਵਾਈ ਇੱਕ ਪਸ਼ੂ ਤੇ ਲੱਗ ਜਾਂਦੀ ਆ, ਕੇਸ ਦੇ ਹਿਸਾਬ ਨਾਲ ਵੀਰੇ ਦਵਾਈ ਲੱਗਦੀ ਆ। ਹੋਰ ਕੀ ਹਾਲ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਤੁਹਾਡਾ Ronak dairy farm ਦਾ ਸਾਡੇ ਫਾਰਮ 'ਚ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ ਹੈ।
ਧੰਨਵਾਦ ਬਾਈ ਜੀ। ਨੰਬਰ ਬੋਲ ਦਿਓ ਸੱਜਣੋ ਆਪਦਾ।
ਦੂਸਰੀ ਗੱਲ ਬਾਈ ਜੀ, ਆਪਣਾ ਐਡਰੈਸ ਹੈ ਪਿੰਡ ਰਾਪਰ।
ਠੀਕ ਹੈ ਜੀ।
ਜ਼ਿਲ੍ਹਾ ਮਾਨਸਾ, ਕੋਲ ਸਿੱਧੂ ਮੂਸੇਵਾਲੇ ਦੇ ਬਾਈ ਦਾ ਮੂਸਾ ਪਿੰਡ ਹੈਗਾ।
ਹਾਂਜੀ ਹਾਂਜੀ।
ਤੇ ਇੱਕ ਨੋਟ ਇਹ ਵੀ ਹੈ ਆਪਣਾ ਵੀ ਇਹ ਦਵਾਈ ਲਹਿਰੇ ਗਾਗੇ ਵੀ ਦਿੱਤੀ ਜਾਂਦੀ ਹੈ।
ਠੀਕ ਆ ਬਾਈ।
ਸੰਗਰੂਰ ਜ਼ਿਲ੍ਹੇ ਵਿੱਚ ਲਹਿਰੇ ਗਾਗੇ।
ਠੀਕ ਹੈ, ਠੀਕ।
ਪਹਿਲਾਂ ਆਪਾਂ ਉੱਥੇ ਆਪਣਾ ਫਾਰਮ ਸੀ ਮੱਝਾਂ ਦਾ, ਹੁਣ ਆਪਾਂ ਪਿੰਡ ਸ਼ਿਫਟ ਹੋ ਗਏ।
ਠੀਕ ਆ ਬਾਈ।
ਪਿੰਡ ਆਪਣੇ ਘਰ ਦੇ ਕੋਲ ਗਊਸ਼ਾਲਾ ਹੈਗੀ।
ਅੱਛਾ ਅੱਛਾ।
ਜਿਹੜਾ ਮੇਨ ਐਡਰੈਸ ਹੈ ਨਾਗਲੇ ਦਾ ਰਾਹ ਤੇ ਗਊਸ਼ਾਲਾ ਦੇ ਕੋਲ ਆਪਣਾ ਘਰ ਹੈਗਾ। ਤੇ ਦੂਸਰੀ ਗੱਲ ਜਿਹੜੀ ਆਪਣਾ ਦਵਾਈ ਹੈਗੀ, ਪਹਿਲੀ ਗੱਲ ਤਾਂ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ।
ਚਾਹੇ ਮੱਝ ਹੈ, ਚਾਹੇ ਗਾਂ ਹੈ, ਚਾਹੇ ਅਫਸਰ ਝੋਟੀ ਹੈ, ਮੰਨ ਵੀ ਇੱਕ ਹੀ ਤਰ੍ਹਾਂ ਦੀ ਦਵਾਈ ਹੈ, ਚਾਹੇ ਉਹ ਸੂਈ ਹੋਈ ਹੈ, ਚਾਹੇ ਸੂਣ ਵਾਲੀ ਹੈ, ਉਹਨਾਂ ਨੂੰ ਦਿੱਤੀ ਜਾਊਗੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਇਹਦੀ 100% ਗਰੰਟੀ, ਗਰੰਟੀ ਇਹਦੀ ਇਹ ਹੈ, ਕਿਸੇ ਪਸ਼ੂ ਨੂੰ ਨਾ ਆਰਾਮ ਆਵੇ, ਠੀਕ ਹੈ ਜੀ, ਦਵਾਈ ਦੇਣ ਤੋਂ ਬਾਅਦ ਨਾ ਆਰਾਮ ਆਵੇ, ਜਾਣੀ ਕਿ 4 ਦਿਨਾਂ ਦੇ ਵਿੱਚ ਰਿਜ਼ਲਟ ਦਿਖਾਉਂਦੀ ਹੈ, ਜੇ ਸੀਰੀਅਸ ਕੇਸ ਵੀ ਹੈ। ਨਾਰਮਲ ਹੈ, ਪਹਿਲੇ ਦੂਜੇ ਦਿਨ ਬੰਦ ਕਰ ਦਿੰਦੀ ਹੈ। ਜੇ ਬਾਹਲਾ ਸੀਰੀਅਸ ਹੈ, ਜਿਵੇਂ ਟਾਂਕੇ ਲੱਗੇ ਆ ਜਾਂ ਬਘਿਆੜੀਆਂ ਲੱਗੀਆਂ, ਅਖੀਰ ਨੂੰ ਬੰਦਾ ਟਾਂਕੇ ਜਾਂ ਬਘਿਆੜੀ ਲਾਉਣ ਦਾ ਦੁਖੀ ਹੋਇਆ, ਹਾਂਜੀ, ਜਾਣੀ ਕਿ 4 ਦਿਨਾਂ ਦੇ ਵਿੱਚ ਟਾਂਕੇ ਬਘਿਆੜੀ ਲਹਾਉਂਦੀ ਹੈ।
ਠੀਕ ਹੈ ਜੀ।
ਜੇ 4 ਦਿਨਾਂ ਦੇ ਵਿੱਚ ਕਿਸੇ ਬੰਦੇ ਨੂੰ, ਕਿਸੇ ਵੀ ਭਰਾ ਨੂੰ ਰਿਜ਼ਲਟ ਨਹੀਂ ਮਿਲਦਾ, ਤਾਂ ਆਪਾਂ ਉਹਦੇ ਦੇਖੋ ਪੈਸੇ ਤਾਂ ਵਾਪਸ ਕਰਨੇ ਹੀ ਕਰਨੇ, ਸਮੇਤ ਉਹਦਾ ਕਿਰਾਇਆ ਵੀ ਵਾਪਸ ਕਰ ਦਾਂਗੇ। ਇਸ ਤੋਂ ਵੱਡੀ ਆਪਾਂ ਗਾਰੰਟੀ ਦੇ ਵੀ ਨਹੀਂ ਸਕਦੇ ਬਾਈ।
ਬਿਲਕੁਲ ਬਾਈ।
ਠੀਕ ਹੈ ਜੀ।
ਬਿਲਕੁਲ ਠੀਕ।
ਫੋਨ ਨੰਬਰ ਆਪਣਾ 86992 16149। ਤੇ ਦੂਸਰੀ ਗੱਲ ਜਿਹੜੀ ਆਪਣੀ ਮੈਡੀਸਨ ਹੈ, ਇਹ ਇਕੱਲਾ ਪੰਜਾਬ ਹੀ ਨਹੀਂ, ਹਿਮਾਚਲ, ਗੁਜਰਾਤ, ਰਾਜਸਥਾਨ,
ਵੀ ਆਲ ਇੰਡੀਆ ਜਿੱਥੇ ਮਰਜ਼ੀ
ਆਲ ਇੰਡੀਆ 'ਚ ਬਹੁਤ ਦੂਰ ਜਾ ਰਹੀ ਹੈ, ਜਾ ਰਹੀ ਹੈ ਤੇ ਕਈ ਥਾਈਂ ਵੇਚ ਵੀ ਰਹੇ ਹੈ।
ਠੀਕ ਹੈ।
ਪਹਿਲਾਂ ਕਈ ਭਰਾ, ਮੰਨ ਲਓ ਹਿਮਾਚਲ ਚੋਂ ਸੀ ਇੱਕ ਬੰਦਾ, ਆਪਦੇ ਲਈ ਲੈ ਕੇ ਗਿਆ, ਬਾਅਦ ਚ ਉਹਨੇ ਵੇਚਣ ਦਾ ਕੰਮ ਚਲਾ ਲਿਆ। ਹਰਿਆਣੇ ਚ ਇੱਕ ਪੁਲਿਸ ਦੇ ਵਿੱਚ ਲੱਗਿਆ ਹੋਇਆ ਬੰਦਾ, ਉਹਨੇ ਆਪਦੀ ਮੱਝ ਖਾਤਰ ਲੈ ਗਿਆ, ਉਹਦੀ ਮੱਝ ਠੀਕ ਹੋਈ, ਅੱਗੇ ਉਹਨੇ ਵੇਚਣ ਦਾ ਕੰਮ ਚਲਾ ਲਿਆ।
ਠੀਕ ਹੈ ਬਾਈ।
ਜਾਣੀ ਕਿ ਆਪਣਾ ਕੋਰੀਅਰ ਕਰਦੇ ਆਪਾਂ ਦੂਰ ਦੂਰ ਜੰਮੂ, ਹਾਂ, ਬਹੁਤ ਦੂਰ ਦੂਰ ਜਾ ਰਹੀ ਹੈਗੀ।
ਵੀ ਆਪਦਾ ਬਿਜ਼ਨਸ ਵੀ ਅੱਗੇ ਚਲਾ ਲਿਆ ਲੋਕਾਂ ਨੇ ਆਪਣੇ ਤੋਂ। ਠੀਕ ਹੈ।
ਤੇ ਇਹਦੇ ਰਿਜ਼ਲਟ 100% ਹੈ, ਰਿਜ਼ਲਟ ਦੇ ਕਰਕੇ ਵਿਕ ਰਹੀ ਹੈਗੀ।
ਠੀਕ ਠੀਕ ਹੈ, ਠੀਕ।
ਤੇ ਦੂਸਰੀ ਗੱਲ, ਇਹ ਦਵਾਈ ਹੈ ਜਿਹੜੀ 500 ਤੋਂ ਲੈ ਕੇ 2500 ਤੱਕ ਵੀ ਲੱਗ ਸਕਦੀ ਹੈ।
ਅੱਛਾ, ਕੇਸ ਦੇ ਹਿਸਾਬ ਨਾਲ।
ਉਹ ਕੇਸ ਦੇ ਹਿਸਾਬ ਨਾਲ, ਜੇ ਸੀਰੀਅਸ ਕੇਸ ਹੈ ਦੇਖੋ 2500 ਦੀ ਵੀ ਲੱਗ ਸਕਦੀ ਹੈ, ਜਿਵੇਂ ਨਾਰਮਲ ਹੈ 500 ਦੀ ਵੀ ਨਾ ਠੀਕ ਹੋ ਸਕਦਾ ਹੈ।
ਠੀਕ ਹੈ। ਅੱਛਾ ਅੱਛਾ, ਠੀਕ।
ਜਾਣੀ ਕਿ ਉਹ ਕੇਸ ਦੇ ਹਿਸਾਬ ਨਾਲ। ਹਾਂ, ਜੇ ਕਿਸੇ ਨੇ ਰਿਜ਼ਲਟ ਹੀ ਦੇਖਣਾ ਹੈਗਾ ਤਾਂ ਉਹ 500 ਦੀ ਮੰਗਵਾ ਸਕਦਾ ਹੈ, ਕਿਉਂਕਿ ਕਰਕੇ 4 ਦਿਨਾਂ ਦੇ ਵਿੱਚ ਰਿਜ਼ਲਟ ਦਿਖਾਉਂਦੀ ਹੈ ਇਹ। 4 ਦਿਨਾਂ ਦੇ ਵਿੱਚ ਨਾ 2000 ਦੀ ਲੱਗੇ, ਨਾ 2500 ਦੀ ਲੱਗੇ, ਨਾ 1500 ਦੀ ਲੱਗੇ, 500 ਦੀ ਦਵਾਈ ਵੀ 5 ਦਿਨਾਂ ਦੇ ਵਿੱਚ ਲੱਗੂਗੀ। ਠੀਕ ਹੈ ਜੀ, ਜਾਣੀ ਕਿ ਜੇ ਸਿਰਫ ਰਿਜ਼ਲਟ ਹੀ ਦੇਖਣਾ 500 ਦੀ ਮੰਗਵਾ ਸਕਦਾ ਹੈ, ਪਰ ਦਵਾਈ ਦੇਖੋ ਕੇਸ ਦੇ ਹਿਸਾਬ ਨਾਲ ਲੱਗੂਗੀ ਤੇ ਦਵਾਈ ਦੀ 100% ਗਰੰਟੀ ਹੈ।
ਠੀਕ ਆ ਬਾਈ। ਠੀਕ ਆ ਬਾਈ, ਠੀਕ ਆ।
ਹਾਂਜੀ, ਫੋਨ ਨੰਬਰ ਆਪਣਾ 86992 16149 ਜੀ।
ਓਕੇ ਵੀਰੇ, ਧੰਨਵਾਦ। ਠੀਕ ਆ ਬਾਈ, ਠੀਕ।